ਸਮਾਜ ਦੇ ਵਿੱਚ ਕੁਝ ਅਜਿਹੇ ਲੋਕ ਵੀ ਮੌਜੂਦ ਨੇ ਜੋ ਸਾਡੇ ਸਮਾਜ ਦੇ ਵਾਤਾਵਰਨ ਨੂੰ ਰੁਸ਼ਨਾਉਂਦੇ ਨੇ, ਤੇ ਅੱਜ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੀਆਂ ਕਰ ਰਹੇ ਹਾਂ ਤਲਵੰਡੀ ਸਾਬੋ ਇਤਿਹਾਸਕ ਸ਼ਹਿਰ ਦੀਆਂ, ਜਿੱਥੇ ਕਿ ਦੁਨੀਆ ਦੀ ਵੱਡੀ ਸਮਾਜ ਸੇਵੀ ਸੰਸਥਾ ਜਿਹੜੀ ਅੱਜ ਵੱਡੇ ਪੱਧਰ ਤੇ ਸਾਰੇ ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚ ਪੌਦੇ ਆ ਜਿਹੜੇ ਉਹ ਲਾਏ ਜਾ ਰਹੇ ਆ। ਆਪਾਂ ਗੱਲਬਾਤ ਕਰਾਂਗੇ ਜੋ ਪੌਦੇ ਲਾਏ ਆ ਇਹਨਾਂ ਨੇ, ਕਿਸ ਤਰ੍ਹਾਂ ਕੀ ਕਹਿਣਾ ਇਹਨਾਂ ਦਾ। ਅ, ਸਾਡੇ ਨਾਲ ਮੌਜੂਦ ਨੇ ਨਗਰ ਪੰਚਾਇਤ ਪ੍ਰਧਾਨ, ਨਗਰ ਕੌਂਸਲ ਦੇ ਪ੍ਰਧਾਨ, ਅ, ਗੱਲਬਾਤ ਕਰਾਂਗੇ। ਹਾਂਜੀ, ਕੀ ਨਾਂ ਸਰ ਤੁਹਾਡਾ?
ਕੁਲਵੀਰ ਕੌਰ।
ਕੀ ਕਹਿਣਾ ਚਾਹੁੰਦੇ ਹੋ, ਅੱਜ ਪੌਦੇ ਲਾਏ ਆ, ਕਿਸ ਤਰ੍ਹਾਂ ਉਹ ਕਹਿਣਾ?
ਸਤਿਗੁਰੂ ਤੇਰਾ ਹੀ ਆਸਰਾ। ਅੱਜ ਪੰਦਰਾਂ ਅਗਸਤ ਦੇ ਅ, ਮੌਕੇ ਤੇ ਸੰਤਾਂ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ, ਜਿੱਥੇ ਇਹਨਾਂ ਦੇ ਗ੍ਰੀਨ ਗ੍ਰੀਨ ਵੈਲਫੇਅਰ ਸੁਸਾਇਟੀ ਦੇ ਹੋਰ ਕਾਰਜ ਸਮਾਜ ਸੇਵੀ ਚੱਲਦੇ ਰਹਿੰਦੇ ਨੇ, ਉਸ ਨੂੰ ਅੱਜ ਦੇਖਦੇ ਹੋਏ ਪੰਦਰਾਂ ਅਗਸਤ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਰੁੱਖ ਲਗਾ ਕੇ ਜਨਮ ਦਿਨ ਦਾ ਆਗਾਜ਼ ਕੀਤਾ ਜੀ।
ਕਿਸ ਤਰ੍ਹਾਂ ਲੈਂਦੇ ਹੋ ਤੁਸੀਂ, ਵੱਡੀ ਸਮਾਜ ਸੇਵੀ ਸੰਸਥਾ, ਕਿਸ ਤਰ੍ਹਾਂ ਇਹ ਪੌਦੇ ਆਮ ਲੋਕ ਲਾ ਦਿੰਦੇ ਆ, ਇਸ ਤਰ੍ਹਾਂ ਇਹਨਾਂ ਇਹ ਸੰਸਥਾ ਲਾਉਂਦੀ ਰਹਿੰਦੀ ਹੈ, ਕਿਵੇਂ ਲੈਂਦੇ?
ਇਹ ਨਾਲ ਲਾ ਕੇ ਜੀ ਸਾਂਭ ਸੰਭਾਲ ਵੀ ਕਰਦੇ ਆ। ਆਮ ਪੌਦੇ ਲਾ ਆਉਂਦੇ ਆ, ਆਪਾਂ ਦੇਖਦੇ ਆ ਵੀ ਅ, ਅੱਸੀ ਪਰਸੈਂਟ ਪੌਦੇ ਜਿਹੜੇ ਹੈਗੇ ਸਾਂਭ ਸੰਭਾਲ ਨਹੀਂ ਹੁੰਦੀ।
ਰਹਿੰਦੀ ਹੈ, ਕਿਵੇਂ ਲੈਂਦੇ?
ਇਹ ਨਾਲ ਲਾ ਕੇ ਜੀ ਸਾਂਭ ਸੰਭਾਲ ਵੀ ਕਰਦੇ ਆ। ਆਮ ਪੌਦੇ ਲਾ ਆਉਂਦੇ ਆ, ਆਪਾਂ ਦੇਖਦੇ ਆ ਵੀ ਅ, ਅੱਸੀ ਪਰਸੈਂਟ ਪੌਦੇ ਜਿਹੜੇ ਹੈਗੇ ਸਾਂਭ ਸੰਭਾਲ ਨਹੀਂ ਹੁੰਦੀ। ਇਹਨਾਂ ਦਾ ਜਿਹੜਾ ਇਹ ਬਹੁਤ ਵੱਡਾ ਉਪਰਾਲਾ ਜੀ, ਇਹ ਪੌਦੇ ਲਾ ਕੇ ਨਾਲ ਇਹਨਾਂ ਦੀ ਸਾਂਭ ਸੰਭਾਲ ਵੀ ਪ੍ਰੋਪਰ ਕਰਦੇ ਨੇ ਜੀ।
ਹੋਰ ਦੁਨੀਆ ਦੀ ਜਿਹੜੀਆਂ ਸੰਸਥਾਵਾਂ ਸਮਾਜ ਸੇਵੀ, ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹੋ ਵੀ ਲਾਉਣੇ ਚਾਹੀਦੇ ਆ?
ਹਾਂਜੀ ਹਾਂਜੀ, ਇਹ ਤਾਂ ਦੇਖੋ ਜੀ, ਵਾਤਾਵਰਨ ਪ੍ਰਤੀ ਤਾਂ ਹਰੇਕ ਨੂੰ ਸੁਚੇਤ ਹੋਣਾ ਚਾਹੀਦਾ। ਹਰੇਕ ਦਾ ਫਰਜ਼ ਬਣਦਾ ਵੀ ਜਿੱਥੇ ਵੀ ਆਪਾਂ ਲਾ ਸਕਦੇ ਹਾਂ ਪੌਦੇ ਤੇ ਉਹਨਾਂ ਦੀ ਦੇਖਭਾਲ ਕਰ ਸਕਦੇ ਹਾਂ ਤਾਂ ਆਪਾਂ ਨੂੰ ਕਰਨੀ ਚਾਹੀਦੀ ਹੈ।
ਬਿਲਕੁਲ, ਸਾਡੇ ਨਾਲ ਮੌਜੂਦ ਨੇ ਜੋ ਇੱਥੇ ਹਸਪਤਾਲ ਦੇ ਮੁਲਾਜ਼ਮ ਨੇ, ਇੱਥੇ ਲਾਏ ਆ ਇਹਨਾਂ ਨੇ ਪੌਦੇ, ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੁੰਦੇ। ਹਾਂਜੀ, ਕੀ ਨਾਂ ਤੁਹਾਡਾ?
ਮੈਂ ਹਰਪ੍ਰੀਤ ਸਿੰਘ, ਵੈਟਰਨਰੀ ਇੰਸਪੈਕਟਰ ਸ਼ੀਪ ਡਿਪਾਰਟਮੈਂਟ ਦੇ ਵਿੱਚ।
ਹਰਪ੍ਰੀਤ ਸਿੰਘ ਜੀ, ਦੇਖੋ ਜਿਵੇਂ ਵਾਤਾਵਰਨ ਦਾ ਗੰਧਲਾਪਨ ਹੋ ਰਿਹਾ, ਕਿਵੇਂ ਲੈਂਦੇ ਹੋ ਤੁਸੀਂ, ਇਹ ਸੰਸਥਾ ਨੇ ਕਿਵੇਂ ਪੌਦੇ ਲਾਏ ਆ ਜਾਂ ਕਿੰਨੇ ਇੱਥੇ ਪੌਦੇ ਲਾਏ?
ਨਹੀਂ, ਬਹੁਤ ਵਧੀਆ ਉਪਰਾਲਾ ਹੈ। ਪੌਦੇ ਆਪਾਂ ਨੂੰ ਸਾਰੇ ਹੀ ਆਪਣਾ ਫਰਜ਼ ਬਣਦਾ ਹੈ। ਜੇ ਕਿਤੇ ਪੌਦਾ ਲੱਗਿਆ ਹੋਇਆ, ਉਹਦੀ ਦੇਖਭਾਲ ਕਰਨਾ ਵੀ ਫਰਜ਼ ਹੈ, ਤੇ ਇੱਥੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਜਿਹੜੇ ਸਾਡੇ ਪੌਦੇ ਲਾਏ ਆ, ਅਸੀਂ ਇਹਨਾਂ ਨੂੰ ਪਾਲਾਂਗੇ ਵਧੀਆ।
ਤਰਸੇਮ ਜੀ, ਕਿੰਨੇ ਕੁ ਪੌਦੇ ਤੁਸੀਂ ਬਲਾਕ ਦੇ ਵਿੱਚ ਲਾ ਰਹੇ ਹੋ, ਕਿਸ ਤਰ੍ਹਾਂ ਲੈਂਦੇ ਹੋ ਇਸ ਨੂੰ, ਕਿ ਕੀ ਤੁਹਾਡਾ ਜਿਹੜਾ ਅੱਜ ਮਿ- ਅੱਜ ਦਾ ਮਿਸ਼ਨ ਹੈ ਜੋ ਵੱਡੇ ਪੱਧਰ ਤੇ ਲਾਏ ਜਾ ਰਹੇ ਨੇ ਪੌਦੇ?
ਅੱਜ ਬਲਾਕ ਤਲਵੰਡੀ ਸਾਬੋ ਦੇ ਵਿੱਚ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਈ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅਤੇ ਨਾਲ ਹੀ ਆਜ਼ਾਦੀ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅੱਜ ਬਲਾਕ ਤਲਵੰਡੀ ਸਾਬੋ ਵੱਲੋਂ ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਤੇਰਾਂ ਸੌ ਪੌਦਾ ਲਾ ਰਿਹਾ ਲਾਇਆ ਜਾ ਰਿਹਾ ਜੀ, ਅਤੇ ਅਸੀਂ ਪ੍ਰਣ ਕਰਦੇ ਹਾਂ ਕਿ ਸਾਰੇ ਪੌਦੇ ਅਸੀਂ ਇਹ ਚਲਾਵਾਂਗੇ ਔਰ ਇਹਨਾਂ ਦੀ ਦੇਖਭਾਲ ਪੂਰੀ ਕਰਾਂਗੇ, ਔਰ ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਆਪਾਂ ਆਪਸ ਵਿੱਚ ਪ੍ਰੇਮ ਭਾਈਚਾਰਾ ਮੁੱਖ ਰੱਖਦੇ ਹੋਏ ਸਾਰੇ ਆਪਾਂ ਪੌਦੇ ਲਾਈਏ ਤਾਂ ਜੋ ਕਿ ਵਾਤਾਵਰਨ ਸ਼ੁੱਧ ਹੋ ਸਕੇ ਜੀ।
ਲਗਾਤਾਰ ਦੇਖੋ ਗੰਧਲਾਪਨ ਹੋ ਰਿਹਾ, ਹੋਰ ਦੁਨੀਆ ਦੇ ਜਾਂ ਜੋ ਲੋਕ ਹੋਰ ਗ- ਮਤਲਬ ਧਰਮ ਆ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹੋ ਜਾਂ ਆਮ ਲੋਕ ਆ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ ਵੀ ਪੌਦਾ ਲਾ ਕੇ ਜਿਹੜਾ ਇਹਨੂੰ ਮਤਲਬ ਦਰਖਤ ਬਣਾਉਣਾ ਚਾਹੀਦਾ ਜੀ?
ਹਾਂਜੀ, ਅਸੀਂ ਸਾਰੇ ਹੀ ਇਨਸਾਨੀਅਤ ਜੋ ਲੋਕ ਹਨ, ਇਨਸਾਨ, ਉਹਨਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਆ ਕਿ ਆਪਾਂ ਜਦੋਂ ਵੀ ਕਿਸੇ ਦਾ ਕੋਈ ਜਨਮ ਦਿਨ ਹੁੰਦਾ, ਵਰਸੀ ਹੁੰਦੀ ਆ ਜਾਂ ਮੈਰਿਜ ਐਨਵਰਸਰੀ ਹੁੰਦੀ ਆ, ਤਾਂ ਆਪਾਂ ਉੱਥੇ ਪੌਦਾ ਲਾਈਏ, ਪੌਦਾ ਲਾ ਕੇ ਉਸ ਨੂੰ ਸਾਂਭ ਸੰਭਾਲ ਕਰੀਏ ਤੇ ਤਾਂ ਜੋ ਕਿ ਉਹਨੂੰ ਵੱਡਾ ਕਰ ਸਕੀਏ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਜੀ ਸਿੰਘ, ਦੇਖੋ ਪੌਦੇ ਲਾਏ ਜਾ ਰਹੇ ਆ, ਕਿਸ ਤਰ੍ਹਾਂ ਲੈਂਦੇ ਹੋ ਤੁਸੀਂ ਅਹ, ਕੀ ਕਹਿਣਾ?
ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਜੀ, ਬਹੁਤ ਬਹੁਤ ਧੰਨਵਾਦ ਤੇ ਬੜਾ ਸੋਹਣਾ ਕੀਤਾ ਇਹ ਪ੍ਰੋਗਰਾਮ ਜੋ ਕੀਤਾ ਹੈ ਜੀ।
ਹੂੰ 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 ਲੱਗਦਾ ਇਹ ਪੌਦੇ ਆ ਜਿਹੜੇ ਉਹ ਦਰਖਤ ਬਣ ਗਏ?
ਹਾਂਜੀ। ਹਾਂ, ਬਣਨਗੇ ਦਰਖਤ, ਕਿਉਂ ਨਹੀਂ ਬਣਨਗੇ? ਜਿਵੇਂ ਅੱਜ ਲਾਏ ਐਵੇਂ ਚੁੱਕਣੇ, ਦੇਖਭਾਲ ਵੀ ਕਰਾਂਗੇ ਜੀ।
ਹੋਰ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ ਇਸ ਤਰ੍ਹਾਂ ਪੌਦੇ ਲਾਉਣ?
ਬਿਲਕੁਲ ਬਿਲਕੁਲ, ਹਾਂਜੀ, ਹਰ ਇੱਕ ਨੂੰ ਇਨਸਾਨ ਨੂੰ ਅਸਲ ਇੱਕ ਇੱਕ ਦਾ ਪੌਦਾ ਜ਼ਰੂਰ, ਜਾਨੀ ਜੇ ਵੱਧ ਲਾਇਆ ਬਾਹਲੀ ਸੋਹਣੀ ਗੱਲ ਆ, ਨਹੀਂ ਇੱਕ ਤਾਂ ਹਰ ਇੱਕ ਇਨਸਾਨ ਪੌਦਾ ਲਾਵੇ ਜੀ।
ਕਹਿ ਰਹੇ ਹੋ ਵਧੀਆ ਉਪਰਾਲਾ ਇਹਨਾਂ ਦਾ।
ਬਹੁਤ ਸੋਹਣਾ ਉਪਰਾਲਾ ਜੀ।
ਹਾਂਜੀ, ਕੀ ਨਾਂ ਹੈ ਤੁਹਾਡਾ ਜੀ?
ਬਲਵੀਰ ਸਿੰਘ ਹੈ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਪੌਦਾ ਲਾਏ ਹੈ, ਉਪਰਾਲਾ ਕਿੰਨਾ ਕੁ ਵਧੀਆ ਮੰਨਦੇ ਹੋ, ਕਿੰਨੇ ਕੁ ਪੌਦੇ?
ਬਹੁਤ ਬਹੁਤ ਸੋਹਣੀ ਗੱਲ ਹੈ, ਬਹੁਤ ਸੋਹਣਾ ਉਪਰਾਲਾ ਹੈ।
ਹੂੰ
ਐਦੂੰ ਵਧੀਆ ਉਪਰਾਲਾ ਕੋਈ ਹੋ ਨਹੀਂ ਸਕਦਾ।
ਹੂੰ
ਅਹ ਜਿਹੜਾ ਹੈ ਵਾਤਾਵਰਨ ਸ਼ੁੱਧ ਹੋਊਗਾ ਇਹਦੇ ਨਾਲ, ਬਹੁਤ ਜ਼ਿਆਦਾ ਸਜਾਵਟ ਹੋਊਗੀ ਤੇ ਮਨੁੱਖਤਾ ਲਈ ਬਹੁਤ ਜ਼ਿਆਦਾ ਇਹ ਲਾਭਦਾਇਕ ਹੈ ਤੇ ਅਸੀਂ ਬਹੁਤ ਬਹੁਤ ਇਹਦਾ ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ।
ਹੂੰ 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 ਹਾਂਜੀ, ਕੀ ਨਾਂ ਤੁਹਾਡਾ ਜੀ?
ਵਿਜੇ ਰਾਣੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਅੱਜ ਵੱਡੀ ਪੱਧਰ ਤੇ ਔਰਤਾਂ ਵੀ ਪੌਦੇ ਲਾ ਰਹੀਆਂ ਸਵੇਰੇ ਸਵੇਰੇ, ਕੀ ਕਹਿਣਾ ਚਾਹੁੰਦੇ ਹੋ?
ਮਤਲਬ ਕਿ ਗੰਧਲੇ ਹੋ ਰਹੇ ਵਾਤਾਵਰਨ ਤੋਂ ਬਚਾਉਣ ਵਾਸਤੇ ਸੈਂਟ ਗੁ- ਅਹ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੇ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਉਠਾਇਆ ਹੈਗਾ, ਜਿਹਦੇ ਤਹਿਤ ਉਹਨਾਂ ਦੇ ਅਨੁਯਾਈ ਉਹਨਾਂ ਨੂੰ ਅੱਜ ਉਹਨਾਂ ਦੇ ਬਰਥਡੇ ਤੇ ਦੇ ਉਪਲਕਸ਼ 'ਚ ਬੂਟੇ ਲਾ ਕੇ ਇੱਕ ਵਾਤਾਵਰਨ ਨੂੰ ਸੁਧਾਰਨ ਦਾ, ਸਾਫ਼ ਸੁਥਰਾ ਬਣਾਉਣ ਦਾ ਮਤਲਬ ਕਿ ਪ੍ਰਣ ਕਰ ਰਹੇ ਆ।
ਐਂ ਤਾਂ ਨਹੀਂ ਵੀ ਕਿਤੇ ਫੋਟੋਆਂ ਲਾ ਕੇ ਤੇ ਪਿੱਛੋਂ ਅਹ, ਉਹਦੀ ਸਾਂਭ ਸੰਭਾਲ ਨਾ ਕਰੋ ਲ- ਕਰੋਗੇ?
ਨਹੀਂ, ਐਸਾ ਨਹੀਂ ਹੋ ਸਕਦਾ। ਹਾਂਜੀ ਹਾਂਜੀ, ਜ਼ਰੂਰ ਕਰਾਂ।
ਹੋਰ ਨੂੰ ਵੀ ਕਹਿਣਾ ਚਾ- ਹੋਰ ਸੰਸਥਾਵਾਂ ਨੂੰ ਵੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਅਸੀਂ ਸਾਰੇ ਮਤਲਬ ਕਿ ਜਿੰਨੇ ਵੀ ਆਪਣੇ ਹੈਗੇ ਆ ਸੰਸਥਾ ਦੇ ਲੋਕ, ਜਿੰਨੇ ਵੀ ਸੰਸਥਾਵਾਂ ਹੋਰ ਚੱਲਦੀਆਂ, ਅਸੀਂ ਉਹਨਾਂ ਨੂੰ ਵੀ ਇਹ ਉਪਦੇਸ਼ ਦਿੰਦੇ ਆ ਕਿ ਮਤਲਬ ਕਿ ਸਾਡੇ ਗੁਰੂ ਜੀ ਦੀ ਸਿੱਖਿਆ ਤੇ ਚੱਲਦੇ ਹੋਏ ਇਸ ਤਰ੍ਹਾਂ ਹੀ ਬੂਟੇ ਲਗਾਉਣ ਦਾ ਉਪਰਾਲਾ ਕਰਨਾ।
ਹਾਂਜੀ, ਕੀ ਨਾਂ ਹੈ ਤੁਹਾਡਾ?
ਸੰਜੀਵ ਕੁਮਾਰ ਨਾਮ ਹੈ ਜੀ।
ਜੀ।
ਸਾਡੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦਾ ਜੋ ਜਨਮ ਦਿਨ ਹੈ, ਉਹਨਾਂ ਦੀ ਪਵਿੱਤਰ ਸਿੱਖਿਆ ਅਨੁਸਾਰ ਅਸੀਂ ਪੌਦੇ ਲਗਾ ਕੇ ਮਨਾ ਰਹੇ ਹਾਂ ਔਰ ਇਹ ਬਹੁਤ ਹੀ ਸ਼ਲਾਘਾਯੋਗ ਉਪਰ- ਉਪਰਾਲਾ ਜੋ ਇਹ ਸਿੱਖਿਆ ਡੇਰਾ ਸੱਚਾ ਸੌਦਾ ਤੋਂ ਮਿਲੀ ਹੈ ਸਾਧ ਸੰਗਤ ਨੂੰ। ਮੰਨ ਲਓ ਅੱਖਾਂ ਦਾਨ ਕਰਨਾ, ਸਰੀਰ ਦਾਨ, ਪੌਦੇ ਲਗਾਉਣਾ, ਖੂਨ ਦਾਨ ਕਰਨਾ, ਇਹ ਪਵਿੱਤਰ ਸਿੱਖਿਆ ਪੂਜਨੀਕ ਗੁਰੂ ਜੀ ਸਿੱਖਿਆ ਵੀ ਦਿੰਦੇ ਹਨ ਔਰ ਸੰਗਤ ਨੂੰ ਉਸ ਤੇ ਚਲਾਉਂਦੇ ਵੀ ਹਨ। ਇੱਕ ਸਿੱਖਿਆ ਦੇਣਾ ਔਰ ਉਸ ਉੱਪਰ ਅਮਲ ਕਰਾਉਣਾ ਸਾਧ ਸੰਗਤ ਤੋਂ ਬਹੁਤ ਵੱਡੀ ਇਹ ਗੱਲ ਹੈ।
ਹਾਂਜੀ, ਕੀ ਨਾਂ ਹੈ ਤੁਹਾਡਾ?
ਦਰਸ਼ਨ ਕੁਮਾਰ ਜੀ।
ਦਰਸ਼ਨ ਕੁਮਾਰ, ਕੀ ਕਹਿਣਾ ਚਾਹੁੰਦੇ ਹੋ? ਦੇਖੋ ਪੌਦੇ ਲਾਏ ਆ ਤੁਸੀਂ, ਬਹੁਤ ਵੱਡੀ ਮਤਲਬ ਸੰਸਥਾ, ਕਿਹੜੀ ਸੰਸਥਾ ਨੇ ਪੌਦੇ ਲਾਏ ਆ, ਕਿਉਂ ਲਾਏ ਆ?
ਇਹ ਪੌਦੇ ਜੀ ਡੇਰਾ ਸੱਚਾ ਸੌਦਾ ਨੇ ਲਾਏ ਹੈ, ਬਹੁਤ ਵਧੀਆ ਉਪਰਾਲਾ ਹੈ।
ਤੇ ਇਹ ਪੌਦੇ ਵੱਡੇ ਹੋ ਜਾਣਗੇ ਮਤਲਬ?
ਹਾਂ ਹਾਂ, ਇਹਨਾਂ ਦੀ ਪੂਰੀ ਦੇਖ ਰੇਖ ਹੋਊਗੀ, ਪੂਰੀ ਸੰਭਾਲ ਕਰਾਂਗੇ।
ਹੂੰ ਹੂੰ ਹੋਰਨਾਂ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਪੌਦੇ ਲਾ?
ਹਾਂ, ਸਾਰੀਆਂ ਸੰਸਥਾਵਾਂ ਨੂੰ ਕਹਿੰਦੇ ਆ ਵੀ ਇਹੋ ਜਿਹਾ ਕੰਮ ਕਰਨ, ਸ਼ਲਾਘਾਯੋਗ ਆ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਨਸਿਆ ਜੀ। ਜੋ ਸਮਾਜ ਸੇਵੀ ਸੰਸਥਾ, ਜੋ ਕਿ ਜਾਨ ਮਹਿਤਾਜ ਦਾ ਨਹੀਂ, ਕਿਸੇ ਜਾਣ ਪਛਾਣ ਦੀ ਘਾਟ ਨਹੀਂ ਰਹੀ, ਡੇਰਾ ਸੱਚਾ ਸੌਦਾ ਨੇ ਬਹੁਤ ਲੰਬੇ ਚਿਰ ਤੋਂ ਇਹ ਸਾਧ ਸੰਗਤ ਮਿਲ ਕੇ ਡੇਰਾ ਪ੍ਰੇਮੀ ਇਹ ਬਹੁਤ ਸਮਿਆਂ ਤੋਂ, ਕਈ ਸਾਲਾਂ ਤੋਂ, ਦਸ ਪੰਦਰਾਂ ਸਾਲਾਂ ਤੋਂ ਬੂਟੇ ਲਾ ਰਹੇ ਹੈ, ਜਿਹਦੇ ਨਾਲ ਸਾਡੇ ਵਾਤਾਵਰਣ ਗੰਧਲਾ ਹੋ ਰਹੇ ਵਾਤਾਵਰਣ ਨੂੰ ਸਵੱਛਤਾ ਮਿਲੀ ਹੈ। ਜਿੱਥੇ ਅਸੀਂ ਬਿਨਾਂ ਆਕਸੀਜਨ ਤੋਂ ਨਹੀਂ ਰਹਿ ਸਕਦੇ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਤਦ ਹੀ ਜਿੰਦਾ ਰਹਿਣਗੀਆਂ ਜੇਕਰ ਅਸੀਂ ਅੱਜ ਬੂਟਾ ਲਾਵਾਂਗੇ। ਮੈਂ ਸਾਰੀ ਮਨੁੱਖਤਾ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਚੰਗੇ ਕੰਮਾਂ ਦੀ ਰੀਸ ਕਰਨੀ ਚਾਹੀਦੀ ਹੈ। ਜਿਹੜਾ ਕੋਈ ਵੀ ਇਨਸਾਨ ਅੱਛਾ ਕੰਮ ਕਰਦਾ ਹੈ, ਉਹਦੀ ਰੀਸ ਕਰਨੀ ਚਾਹੀਦੀ ਹੈ। ਜਿਵੇਂ ਡੇਰਾ ਸੱਚਾ ਸੌਦਾ ਮਾਨਵਤਾ ਭਲਾਈ ਦੇ ਕੰਮਾਂ 'ਚ ਮੋਹਰੀ ਹੈ, ਇਹ ਚੰਗੇ ਕੰਮਾਂ ਦੀ ਸਭ ਨੂੰ ਰੀਸ ਕਰਦੇ ਹੋਏ ਹਰ ਇੱਕ ਇਨਸਾਨ ਨੂੰ ਅਹ, ਘੱਟੋ ਘੱਟ ਸਾਲ ਦੇ ਵਿੱਚ ਬਾਰਾਂ ਬੂਟੇ ਲਾ ਕੇ ਉਹਨਾਂ ਨੂੰ ਵੱਡਾ ਦਰਖਤ ਬਣਾਉਣਾ ਚਾਹੀਦਾ ਹੈ।
ਹਾਂਜੀ ਭੈਣੇ, ਕੀ ਨਾਂ ਹੈ?
ਕਰਮਜੀਤ ਹੈ ਜੀ।
ਰਣਜੀਤ, ਕੀ ਕਹਿਣਾ ਚਾਹੁੰਦਾ ਆਪ ਜਿਹੜਾ ਇਹਨਾਂ ਨੇ ਪੌਦੇ ਲਾਏ ਆ ਤੁਹਾਡੇ ਕੋਲ?
ਵਧੀਆ ਕੰਮ ਕੀਤਾ ਜੀ ਪੌਦਿਆਂ ਵਾਲਾ ਤੇ ਹਰਿਆਲੀ ਹੋਊਗੀ, ਸਾਂਭ ਸੰਭਾਲ ਕਰਾਂਗੇ ਜੀ, ਪਾਣੀ ਪਾਵਾਂਗੇ, ਕੋਲੇ ਲਾਏ ਆ ਜੀ ਆਪਣੇ।
ਹੂੰ ਲੱਗਦਾ ਵੀ ਇਹ ਫੁੱਟ ਵੱਡੇ ਦਰਖਤ ਬਣਨਗੇ ਜੀ ਸਾਰਿਆਂ ਲੋਕਾਂ ਨੂੰ ਕਹਿਣਾ?
ਹਾਂਜੀ ਹਾਂਜੀ, ਜਦੋਂ ਸਾਂਭ ਸੰਭਾਲ ਕਰਾਂਗੇ ਜੀ, ਵੱਡੇ ਤਾਂ ਬਣਨਗੇ ਜੀ। ਹਾਂਜੀ।
ਤੁਸੀਂ ਵੀ ਆਪ ਤੁਹਾਡੇ ਘਰ ਕੋਲੇ ਲਾਏ ਆ, ਮਤਲਬ ਪ੍ਰਣ ਕਰਦੇ ਹੋ ਵੀ ਲਾਵਾਂਗੇ ਅਸੀਂ?
ਹਾਂਜੀ ਹਾਂਜੀ, ਸਾਂਭ ਸੰਭਾਲ ਵੀ ਕਰਾਂਗੇ ਜੀ, ਪਾਣੀ ਵੀ ਪਾਵਾਂਗੇ।
ਹਾਂਜੀ, ਕੀ ਨਾਂ ਜੀ?
ਵੀਰ ਜੀ, ਮੇਰਾ ਨਾਮ ਸੁਰਿੰਦਰ ਕੌਰ ਹੈ ਤਲਵੰਡੀ ਸਾਬੋ ਤੋਂ ਹਾਂ ਜੀ ਮੈਂ।
ਸੁਰਿੰਦਰ ਕੌਰ ਕੀ-
ਵੀਰ ਜੀ, ਅੱਜ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ ਦਾ ਅੱਜ ਜਨਮ ਦਿਨ ਹੈ। ਕੱਲ ਨੂੰ ਪੰਦਰਾਂ ਅਗਸਤ ਨੂੰ ਇੱਕ ਆਜ਼ਾਦੀ ਦਿਹਾੜਾ ਵੀ ਹੈ ਜੀ, ਜਿਸ ਨੂੰ ਅਸੀਂ ਪੌਦੇ ਲਾ ਕੇ ਮਨਾ ਰਹੇ ਹਾਂ ਜੀ, ਤਾਂ ਜੋ ਜਿਹੜਾ ਆਪਣਾ ਵਾਤਾਵਰਨ ਉਹ ਸ਼ੁੱਧ ਰਹੇ, ਵੀ ਆਕਸੀਜਨ ਵਧੀਆ ਮਿਲੇ, ਵੀ ਨਿਰੋਗ ਰਹਿਣ ਲੋਕ ਲੋਕ ਤਾਂ ਜੋ ਵੀ ਆਪਾਂ ਨੂੰ ਵੀ ਤੰਦਰੁਸਤੀ ਮਿਲਦੀ ਰਹੇ। ਇਹ ਅਸੀਂ ਆਪਦੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ ਨੂੰ ਇੱਕ ਤੋਹਫਾ ਦੇ ਰਹੇ ਹਾਂ ਜੀ ਪੌਦੇ ਲਾ ਕੇ।
ਐ ਤਾਂ ਨਹੀਂ ਹੁੰਦਾ ਜਿਵੇਂ ਆਮ ਲੋਕ ਫੋਟੋ ਖਿਚਵਾ ਲੈਂਦੇ ਆ ਤੇ ਮੁੜ ਕੇ ਪੌਦੇ ਦੀ ਸਾਂਭ ਸੰਭਾਲ ਨਹੀਂ ਕਰਦੇ? ਐ
ਨਹੀਂ ਵੀਰ ਜੀ, ਬਿਲਕੁਲ ਵੀ ਨਹੀਂ। ਜਿਵੇਂ ਆਪਾਂ ਆਪਦੇ ਬੱਚਿਆਂ ਨੂੰ ਪਾਲਦੇ ਹਾਂ ਜੀ, ਉਸੇ ਤਰ੍ਹਾਂ ਹੀ ਇਹਨਾਂ ਨੂੰ ਪਾਲਦੇ ਹਾਂ ਜੀ। ਇਹ ਵੀ ਸਾਡੇ ਬੱਚੇ ਹੀ ਹੈ ਜੀ। ਇਹਨਾਂ ਤੋਂ ਹੀ ਤਾਂ ਸਾਨੂੰ ਆਪਾਂ ਨੂੰ ਚੰਗੀ ਸਿਹਤ ਮਿਲਣੀ ਹੈ ਜੀ ਤੇ ਆਪਾਂ ਨੂੰ ਆਕਸੀਜਨ ਮਿਲਣੀ ਹੈ, ਵਾਤਾਵਰਨ ਸ਼ੁੱਧ ਹੋਣਾ ਹੈ। ਇਹਨਾਂ ਨੂੰ ਪਾਲਾਂਗੇ ਤਾਂ ਆਪਾਂ ਵੀ ਤੰਦਰੁਸਤ ਹਾਂ।
ਹੋਰ ਵੀ ਲੋਕ। ਹਾਂਜੀ, ਕੀ ਨਾਂ ਸਰ ਤੁਹਾਡਾ?
ਰਕੇਸ਼ ਕੁਮਾਰ ਜੀ।
ਇਹ ਕੀ ਕਹਿਣਾ ਚਾਹੁੰਦੇ ਹੋ? ਦੇਖੋ ਪੌਦੇ ਲਾਏ ਆ ਵੱਡੀ ਸਾਂ- ਗਿਣਤੀ ਦੇ ਵਿੱਚ ਸਵੇਰੇ ਸਵੇਰੇ, ਕੀ ਕਹਿਣਾ ਚਾਹੁੰਦੇ ਹੋ?
ਪੌਦੇ ਤਾਂ ਬਹੁਤ ਵਧੀਆ ਜੀ, ਵਾਤਾਵਰਨ ਨੂੰ ਸ਼ੁੱਧ ਰੱਖਦੇ ਆ। ਬਾਕੀ ਸਭ ਨੂੰ ਲਾਉਣੇ ਚਾਹੀਦੇ ਆ ਪੌਦਾ।
ਐਂ ਤਾਂ ਨਹੀਂ ਵੀ ਕਿਤੇ ਫੋਟੋ ਖਿਚਾ ਕੇ ਪਾਰ ਹੋ ਜਾਣਗੇ?
ਨਹੀਂ ਨਹੀਂ ਨਹੀਂ, ਪਾਲਾਂਗੇ।
ਪਾਲੋਗੇ?
ਹਾਂਜੀ ਹਾਂਜੀ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ ਇਨਸਾਨ ਪ੍ਰੇਮੀ ਸੇਵਕ ਤਲਵੰਡੀ ਸਾਬੋ ਜੀ।
ਤੇ ਜਿਹੜੇ ਅੱਜ ਤੁਸੀਂ ਬੂਟੇ ਲਾਏ, ਇਹ ਕਿ- ਕਿਸ ਸਿਲਸਿਲੇ ਚ ਲਾਏ ਜੀ?
ਇਹ ਸਾਡੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ, ਉਹਨਾਂ ਦਾ ਪੰਦਰਾਂ ਅਗਸਤ ਨੂੰ ਜਨਮ ਦਿਨ ਹੁੰਦਾ ਹੈ, ਤਾਂ ਅਸੀਂ ਪੌਦੇ ਲਾ ਕੇ ਉਹਨਾਂ ਨੂੰ ਵਧਾਈ ਦਿੰਦੇ ਹਾਂ ਤੇ ਆਜ਼ਾਦੀ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅਸੀਂ ਹਰ ਸਾਲ ਪੌਦੇ ਲਾਉਂਦੇ ਹਾਂ ਜੀ।
ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਜੋ ਵੀ ਅਹ, ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਵਾਸਤੇ ਜੇ ਆਪਾਂ ਪੌਦੇ ਲਾਵਾਂਗੇ ਤਾਂ ਆਪਣੀ ਆਉਣ ਵਾਲੀ ਪੀੜ੍ਹੀ ਬਚ ਸਕਦੀ ਹੈ, ਕਿਉਂਕਿ ਪ੍ਰਦੂਸ਼ਣ ਬਹੁਤ ਜ਼ਿਆਦਾ ਹੈ, ਉਹਦਾ ਕਰਕੇ ਆਪਾਂ ਨੂੰ ਪੌਦੇ ਲਾਉਣੇ ਚਾਹੀਦੇ ਤੇ ਉਹਨਾਂ ਦੀ ਸੰਭਾਲ ਕਰਨੀ ਚਾਹੀਦੀ ਹੈ ਜੀ।
ਤੇ ਇਹਨਾਂ ਨੂੰ ਤੁਸੀਂ ਗਾਹਾਂ ਵੀ ਸੰਭਾਲ ਰੱਖੋਗੇ?
ਹਾਂ, ਬ- ਅਸੀਂ ਅਮ, ਜਿੰਨਾ ਚਿਰ ਪੇੜ ਨਹੀਂ ਬਣਦਾ, ਉਨਾ ਚਿਰ ਇਹਦੀ ਸੰਭਾਲ ਕਰਦੇ ਰਵਾਂਗੇ ਜੀ।
ਬਿਲਕੁਲ, ਇਹ ਸਨ ਸੰਸਥਾ ਦੇ ਮੈਂਬਰ ਜਿਨ੍ਹਾਂ ਨੇ ਦੱਸਿਆ ਕਿ ਪੌਦੇ ਅਸੀਂ ਲਾ ਵੀ ਰਹੇ ਹਾਂ, ਆਮ ਤੌਰ ਤੇ ਲੋਕ ਲਾਉਂਦੇ ਆ ਤੇ ਪੱਟ ਦਿੱਤੇ ਜਾਂਦੇ ਨੇ। ਤਸਵੀਰਾਂ ਸਾਂਝੀਆਂ ਕਰਦੇ ਆ ਤੁਹਾਡੇ ਨਾਲ ਕਿਸ ਤਰ੍ਹਾਂ ਜਿਹੜੇ ਪੌਦੇ ਲਾ ਰਹੇ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਪੌਦੇ ਆ ਜਿਹੜੇ ਉਹ ਆਪਦੀ ਇਕਜੁੱਟਤਾ ਦੇ ਨਾਲ ਆਪਾਂ ਦੱਸਣਾ ਬਣਦਾ ਕਿ ਪ- ਜਿਹੜਾ ਪੌਦਾ ਹੈ, ਪੌਦੇ ਦਾ ਰੋਪਣ ਹੈ ਜਿਹੜਾ ਸਭ ਤੋਂ ਪਹਿਲਾਂ ਉਹ ਨਗਰ ਕੌਂਸਲ ਤਲਵੰਡੀ ਸਾਬੋ ਦੇ ਪ੍ਰਧਾਨ ਕੁਲਜੀਤ ਕੌਰ ਨੇ ਕੀਤਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿਸ ਤਰ੍ਹਾਂ ਅਮ, ਪੌਦੇ ਜਿਹੜੇ ਲਾਏ ਜਾ ਰਹੇ ਹੈ। ਹੋਰ ਵੀ ਗੱਲ ਨਹੀਂ, ਵਾਤਾਵਰਨ ਦੇ ਲਗਾਤਾਰ ਗੰਧਲਾਪਨ ਹੋ ਰਿਹਾ ਹੈ, ਉਸ ਨੂੰ ਦੂਰ ਭਜਾਉਣ ਦੇ ਅਮ, ਦੇ ਨਾਲ ਕਿਤੇ ਨਾ ਕਿਤੇ ਆਜ਼ਾਦੀ ਦਿਹਾੜੇ ਨੂੰ ਲੈ ਕੇ ਤੇ ਇਹਨਾਂ ਦੇ ਜੋ ਗੁਰੂ ਜੀ ਆ ਉਹਨਾਂ ਦੇ ਜਨਮ ਦਿਨ ਨੂੰ ਲੈ ਕੇ ਵੱਡੀ ਪੱਧਰ ਤੇ ਜਿਹੜੇ ਪੌਦੇ ਆ ਤਲਵੰਡੀ ਸਾਬੋ ਦੇ ਵਿੱਚ ਮਤਲਬ ਲਾਏ ਜਾ ਰਹੇ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਸੀਂ ਅਹ, ਤਾਂ ਤਲਵੰਡੀ ਸਾਬੋ ਦੀਆਂ, ਕਿਸ ਤਰ੍ਹਾਂ ਜਿਹੜੇ ਵੱਡੀ ਪੱਧਰ ਤੇ ਸਮਾਜ ਸਮਾਜ ਸੇਵੀ ਸੰਸਥਾ ਜਿਹੜੀ ਉਹ ਪੌਦੇ ਲਾ ਕੇ ਆਪਣਾ ਜਿਹੜਾ ਪੌਦਾ ਲਾ ਕੇ ਦਰਖਤ ਬਣਾਉਂਦੀ ਹੈ, ਜਿਹੜੀ ਲੋਕਾਂ ਨੂੰ ਹੋਰ ਵੀ ਅਪੀਲ ਕਰਦੇ ਆ। ਕੈਮਰਾ।